ਆਹ ਆਹ ਮਰੋਟੀ ਹਾਂਜੀ ਕੀ ਨਾਮ ਹੈ ਤੁਹਾਡਾ ਦਾ ਸੰਮਾਦਾ ਸੇਵਾਦਾਰ ਪ੍ਰਦੀ ਗੱਭਨ ਭਗਵਾਨ ਵਾਲਮੀ ਕੀ ਮਜਿਸੇ ਤਰਨਵਾਜ ਸੇਵਾਦਾਰ ਤੇ ਕੀ ਕਹਿਣਾ ਚਾਹੁੰਦੇ ਹੋ ਦੇਰ ਰਾਤ ਕੀ ਹੋਇਆ ਤੇ ਤੁਹਾਡਾ ਘਰ ਕਿੱਥੇ ਹੈ ਜੀ ਮੈਂ ਅਰਜਿੰਦਰ ਨਗਰ ਗਲੀ ਨੰਬਰ 3 ਮਕਾਨ ਨੰਬਰ 77 ਵਾਲਾ 785 ਗਲੀ ਦੇ ਵਿੱਚ ਹਾਂ ਔਰ ਸਾਡਾ ਕਾਫੀ ਲੰਮੇ ਚੋਂ ਬਵਾਦ ਚੱਲਦਾ ਸੀ ਔਰ 2 ਮਹੀਨੇ ਤੋਂ ਮਾਂ ਜੋ ਸੀਪੀ ਸਾਹਿਬ ਨੂੰ ਮੈਂ ਬਖਵਾ ਸਮੇ ਤੇ ਸਾਰੀਆਂ ਦਰਖਾਸਤਾਂ ਦਿੱਤੀਆਂ ਜੋ ਮਾਂ ਜੋ ਸਾਈਬਰ ਕ੍ਰਾਈਮ ਤੇ ਲੱਗੀਆਂ ਔਰ ਜਿੰਨੀਆਂ ਰਿਕਾਰਡਾਂ ਮੈਂ ਸਾਰੀਆਂ ਦੇ ਚੁੱਕਾ ਹਾਂ ਔਰ ਬਹੁਤ ਹੀ ਦੁਖੀ ਹਿੱਦਲਾ ਦੱਸਣਾ ਪੈਂਦਾ ਹੈ ਵੇ ਅੱਜ ਪ੍ਰਸ਼ਾਸਨ ਨੇ ਮੇਰੇ ਦੁੱਖ ਦੀ ਕੋਈ ਵੀ ਪੀੜਤਾ ਦਾ ਹੱਲ ਨਹੀਂ ਕੱਢਿਆ ਔਰ ਸੀਪੀ ਸਾਹਿਬ ਨੇ ਮੈਨੂੰ ਪੀਸ਼ਰ ਲਗਾ ਕੇ ਦਿੱਤੀ ਜੋ ਮੇਰੇ ਦਫਤਰ ਬੈਂਦੀ ਹੈ ਹੂੰ ਔਰ ਰਾਤ ਕਰੀਬ 11:30 ਵਜੇ ਸਮਾਂ ਹੋਊਗਾ ਕਿ ਦੋਸ਼ੀ ਆਇਆ ਨਾ ਉਹਨਾਂ ਨੇ ਕਿ ਮੇਰੇ ਘਰ ਨੂੰ ਸਿੱਧੀ ਫੈਰਿੰਗ ਕੀਤੀ ਆ ਔਰ ਪ੍ਰਮਾਤਮਾ ਨੇ ਬਹੁਤ ਕਿਰਪਾ ਕੀਤੀ ਨਹੀਂ ਤਾਂ ਕੋਈ ਵੀ ਜਾਨੀਵਾਲੀ ਨੁਕਸਾਨ ਹੋ ਸਕਦਾ ਸੀ ਔਰ ਮੈਂ ਪ੍ਰਸ਼ਾਸਨ ਅਗੇ ਬਹੁਤ ਵਾਰੀ ਬੇਨਤੀ ਕੀਤੀ ਕਿ ਸਾਡੀ ਜਾਨ ਮਾਲ ਦੀ ਰਾਖੀ ਦਾ ਕੋਈ ਪ੍ਰਬੰਧ ਕੀਤਾ ਜਾਵੇ ਕਿੰਨੇ ਫੈਰ ਕੱਢੇਗੇ ਜੀ ਉਹਨਾਂ ਨੇ ਜੀ ਉਹਨਾਂ ਨੇ ਇੱਕ ਫੈਰ ਕੱਢਿਆ ਤੇ ਉਹਨਾਂ ਦਾ ਕੱਟਾ ਖਰਾਬ ਹੋ ਗਿਆ ਜੋ ਜੋ ਵੀ ਪਿਸਤਰ ਨਾ ਤਾਂ ਨਾ ਨਹੀਂ ਆਉਂਦਾ ਤੇ ਪ੍ਰਮਾਤਮਾ ਦੀ ਬਹੁਤ ਕਿਰਪਾ ਜਿਉ ਸਾਡਾ ਫੈਰ ਆਏ ਕਿ ਤੈਨੂੰ ਨੌਜਵਾਨਾਂ ਇਹ ਮੋਟਰਸਾਈਕਲ ਤੇ ਆਏ ਸੀ ਜੀ ਤਾਂ ਇੱਕ ਨੌਜਵਾਨ ਪਿਛੇ ਖੜ ਜਾਂਦਾ ਜੀ ਦੇਖੋ ਜੀ ਸੋ ਮੋਬਾਈਲ ਜਦੋਂ ਲੱਭਿਆ ਨਹੀਂ ਜੀ ਬਾਅਦ ਵਿੱਚ ਵੱਡੀ ਸਿਗਰੀ ਦੇ ਲੱਭਿਆ ਪਿੱਛੇ ਖੜਾ ਹੋ ਗਿਆ ਉਹਦੇ ਵੱਲ ਸਾਰੇ ਇਸ਼ਾਰਾ ਕਰਕੇ ਕੰਮ ਕਰਵਾਇਆ ਗਿਆ ਉਹ ਇਸ਼ਾਰਾ ਕਰਕੇ ਕੰਮ ਕਰਵਾਇਆ ਗਿਆ ਜੀ ਤਾਂ ਦੇਰ ਆਪ ਤੁਹਾਡੇ ਵੱਲੋਂ ਕਿੰਨੂੰ ਇਤਲਾਹ ਕੀਤੀ ਗਈ ਫਿਰ ਜੀ ਮੈਂ ਮਾਨ ਜੋਗ ਰਤੀ ਬਰਾ 112 ਤੇ ਫੋਨ ਕੀਤਾ ਜੋ ਐਸ ਐਚਓ 734 ਜਜਬੇਨਗਰ ਹੋਰ ਵੀ ਬਖ ਖਾ ਉਠਾਣੇ ਦੇ ਪ੍ਰਸ਼ਾਚੇ ਦੇ ਬੰਦੇ ਆਏ ਆ ਤੇ ਉਹਨਾਂ ਨੇ ਰਾਤ ਤੱਕ ਹਕੀਕਤ ਕੀਤੀ ਸਾਰੇ ਕੈਂਪ ਚੈੱਕ ਕਰਕੇ ਤੇ ਪਰਚਾ ਦਾਜ ਕੀਤਾ ਸੀ ਬਹੁਤ ਧੰਨਵਾਦ ਕਰਦੇ ਹਾਂ ਜੋ ਐਸ ਐਚਓ 73 ਦਾ ਜੀ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ ਉਹ ਨੋਜਵਾਨਾਂ ਨੂੰ ਦੇਖੋ ਜੀ ਉਸਾ ਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਰੀਡ ਦੇਖ ਚਾਹੀਦੀ ਆ ਕਿ ਜਿਹੜਾ ਉਹਨਾਂ ਨਾਲ ਸਾਡੇ ਤੇ ਮੰਨਪਾ ਦਾ ਜਿਹੜਾ ਸਮਾਂ ਨਾਲ ਹੈ ਜੀ ਤੇ ਦੇਖਦੇ ਅਸੀਂ ਗੱਲ ਕਰੀਏ ਤੁਸੀਂ ਕਹਿ ਰਹੇ ਹੋ ਕਿ ਪੀ ਸੀ ਆਰ ਗੱਡੀ ਲਗਾਈ ਗਈ ਸੀ ਲੱਗਦਾ ਹੈ ਨਾ ਕਿ ਦੇਰ ਰਾਤ ਜਾ ਕੇ ਪੁਲਿਸ ਇਸ ਗਲੀ ਦੇ ਵਿੱਚ ਗਸ਼ਤ ਕਰਦੀ ਹੁੰਦੀ ਤੇ ਇਹ ਕੰਮ ਨਹੀਂ ਹੁੰਦਾ ਇਹ ਤੇ ਚੀਜ਼ ਇਹ ਮੈਂ ਗਾਰੰਟੀ ਰੱਖਦਾ ਕਿ ਇਹ ਪ੍ਰਸ਼ਾਸਨ ਇੰਸਟੀਟਿਊਟ ਤੋਂ ਲੈ ਕੇ ਸਾਡੇ ਇਲਾਕੇ 'ਚ ਚੌਥੀ ਪੰਜਵੀਂ ਵਾਰ ਗੋਲੀ ਚੱਲ ਚੁੱਕੀ ਹੈ ਸਾਡੇ ਇਲਾਕੇ ਦੇ ਵਿੱਚ ਜਿਤ ਪ੍ਰਸ਼ਾਸਨ ਨੇ ਕਦੀ ਵੀ ਇੰਨੀ ਕਤਾਈ ਕੀਤੀ ਮੈਂ ਬਨਾਮੀ ਤਾਂ ਨਹੀਂ ਕਰ ਸਕਦਾ ਕਿ ਮੈਂ ਪ੍ਰਸ਼ਾਸਨ 'ਚ ਰਹਿਣਾ ਆ ਪ੍ਰਸ਼ਾਸਨ ਦਾ ਫਰਜ ਹੁੰਦਾ ਪੀਸੀ ਆ ਰਾਤ ਨੂੰ ਘੁੰਮਣੀ ਚਾਹੀਦੀ ਜੀ ਤੋ ਤੁਹਾਡੇ ਵੱਲੋਂ ਹੁਣ ਅੱਗੇ ਸੀਪੀ ਸਾਹਿਬ ਨੂੰ ਮੰਗ ਕੀਤੀ ਜਾਏਗੀ ਜਾ ਕੇ ਮਿਲਿਆ ਜਾਏਗਾ ਸ੍ਰੀ ਮਾਮਨਾ ਜੀ ਕੱਲ ਮੇਰੇ ਜਿੰਮੇਵਾਰ ਸਮਾਜ ਦੇ ਬਰਸਾਥੀ ਆਏ ਆ ਜੀ ਮਾਨ ਜੋ ਸਮਤ ਕਾਲੀ ਜੀ ਔਰ ਕਲਰ ਸਾਹਿਬ ਮਜੀਦ ਸਿੰਘ ਕਲਰ ਸਮਾਜ ਹੀ ਆਏ ਆ ਇਹ ਸਾਰਾ ਸਮਾਜ ਕੱਲ ਇਕੱਠਾ ਹੋ ਕੇ ਸੀਪੀ ਸਾਹਿਬ ਨੂੰ ਮਿਲਾਂਗੇ ਉਹਨਾਂ ਕੋਲ ਬੇਨਤੀ ਕਰਾਂਗੇ ਸਾਡੇ ਜਨਮ ਵਾਲ ਦੀ ਰਾਖੀ ਵਾਸਤੇ ਪ੍ਰਸ਼ਾਸਨ ਦੀ ਡਿਊਟੀ ਲਈ ਜਾਣ ਔਰ ਇੱਕ ਦੋਸ਼ ਤੇ ਬੰਦੀ ਕਾਰਵਾਈ ਕੀਤੀ ਗਈ ਉਹ ਸਾਡੇ ਮੰਨਤਾ ਦਾ ਕਰ ਦੇਣਾ ਹੈ ਮਾਨ ਜੀ ਅਫਸਰ ਸਾਹਿਬ ਪ੍ਰਸ਼ਾਸਨ ਨੇ ਤੁਹਾਨੂੰ ਕੋਈ ਅਸੂਸ਼ਣ ਦੋਆ ਜੀ ਜੀਤੇ ਜੀ ਨੂੰ ਸਭ ਕੋ ਪੇਸ਼ ਹੋਵਾਂਗੇ ਰਤੀ ਪਿੱਛੇ ਆਪਣਾ ਮਾਂ ਜੋ ਐਸਾ ਨਹੀਂ ਬੱਚਾ ਦਰਜ ਕਰ ਦਿੱਤਾ ਆ ਲੇਕਿਨ ਸਵੇਰ ਦਾ ਕੋਈ ਸਾਥੀ ਅਜੇ ਤੱਕ ਨਹੀਂ ਆਇਆ ਜੀ ਠੀਕ ਜੀ ਕੋਈ ਦੋਸ਼ੀ ਕੋਈ ਸੀਸੀਟੀਵੀ ਕੋਈ ਆਏ ਸੀ ਉਹਦੇ ਵਿੱਚ ਸੀਸੀਟੀਵੀ ਵਿੱਚ ਕੈਮਰੇ ਜ ਆਏ ਆ ਜੀ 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 ਮਾਨ ਜੀ ਕੀ ਨਾਮ ਹੈ ਤੁਹਾਡਾ ਕੀ ਕੰਨਾ ਚਾਹੁੰਦੇ ਤੁਸੀਂ ਅੱਜ ਇੱਥੇ ਪਹੁੰਚੇ ਹੋ ਜੀ जयवलमिक्की जी जय भीम जय भारत मेरा नाम सुमित कालिया जी मैं आदि वाल्मीकि अंबेडकर महापंचायत संगठन का मुक्सन जादकिया सो विनती करना चाह रहे हैं जी के लगातार साडे बड़े भाई प्रदीप जब्बर जी ने जिने हमेशा ही प्रशासन दे आगे हुंकार लायी आ के जेड़ा इना नु कोई जिड़ियां धमकियां आ रही हां जेड़े लोग इना नु तंग परेशान करदे पे आ और असी इना नु कहया सी प्रशासन दे आगे विनती कीती ही ਕਿ ਇਹਦੀ ਪ੍ਰੋਪਰ ਇਨਕੁਆਰੀ ਕਰਕੇ ਤੇ ਜੋ ਵੀ ਬਣਦਾ ਜੁਰਮ ਆ ਉਸ ਦੋਸ਼ੀਆਂ ਦੇ ਉੱਤੇ ਕੀਤਾ ਜਾਵੇ ਉਹਦੇ ਨਾਲ ਉਹ ਇਹ ਵੀ ਗੱਲ ਕੀਤੀ ਸੀ ਕਿ ਜੇ ਇਹ ਚੀਜ਼ ਜੈਨੂਨ ਹੈਗੀ ਆ ਤੇ ਭਰਾ ਸਾਡੇ ਨੂੰ ਜਿਹੜਾ ਸਿਕਿਉਰਟੀ ਪ੍ਰੋਵਾਈਡ ਕੀਤੀ ਜਾਵੇ ਕਿਉਂ ਦੇਖੋ ਖਾਰੇ ਇੱਕ ਆਗੂ ਵਾਲੇ ਜਿਲ੍ਹਿਆਂ ਵੀ ਜਥੇ ਬੰਦੀਆਂ ਧਾਰਮਿਕ ਜਥੇ ਬੰਦੀਆਂ ਵਾਂ ਜਾਂ ਸਮਾਜਿਕ ਜਥੇ ਬੰਦੀਆਂ ਵਾਂ ਉਹਨਾਂ ਸਾਰਿਆਂ ਨੂੰ ਜਿਹੜਾ ਵਾ ਜੇ ਜੇ ਆਪਾਂ ਗਨਮੈਨ ਇਸ਼ੂ ਕਰ ਸਕਦੇ ਆ ਤੇ ਇਸ ਭਰਾ ਨੂੰ ਕਿਉਂ ਨਹੀਂ ਕਰਦੇ ਪਏ ਆਪਾਂ ਮਤਲਬ ਇਹ ਹੀ ਚਾਹੁੰਦੇ ਆ ਕਿ ਕਾਨੂੰ ਕੋਈ ਇਹਨਾਂ ਦਾ ਕੋਈ ਨੁਕਸਾਨ ਹੋ ਜੇ ਇਹਨਾਂ ਦੇ ਪਰਿਵਾਰ ਦਾ ਨੁਕਸਾਨ ਹੋ ਜੇ ਜਿਹੜੀ ਦਾ ਹੱਥ ਦੀ ਜਿਹੜੀ ਗੱਲ ਹੋਈ ਆ ਕੱਲ ਰਾਤ ਦੀ ਜਿਹੜੀ ਆ ਉਹ ਬੜੀ ਨਿੰਦਣਯੋਗ ਆ ਕਿ ਦੇਖੋ ਇੱਕ ਤੇ ਚਲੋ ਇਕੱਲੇ ਬੰਦੇ ਦੇ ਜਿਹੜਾ ਇਕੱਲੇ ਬੰਦੇ ਨੂੰ ਜਿਹੜਾ ਜਾਨ ਤੋਂ ਮਾਰਨ ਦੀਆਂ ਜਿਹੜੀਆਂ ਦੀਆਂ ਧਮਕੀਆਂ ਲਾਈਆਂ ਜਾਂਦੀਆਂ ਜਾਂ ਪਰਿਵਾਰ ਨੂੰ ਮਾਰਨ ਦੀਆਂ ਧਮਕੀਆਂ ਲਾਈਆਂ ਜਾਂਦੀਆਂ ਵਾ ਅੱਜ ਸਿੱਧਾ ਹੀ ਉਹ ਬੰਦੇ ਸਿਰਫ ਪਰਿਵਾਰ ਨੂੰ ਆ ਕੇ ਟਾਰਗੇਟ ਕਰਦੇ ਪਏ ਆ ਔਰ ਜਿਹੜੀ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਜਿਹੜੀ ਫੁਟੇਜ ਆਈ ਆ ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਜਿਹੜੀ ਇਨਕੁਆਇਰੀ ਹੈ ਇਹਦੀ ਪ੍ਰੋਪਰ ਕੀਤੀ ਜਾਵੇ ਪਰ ਜਿਹੜੇ ਦੋਸ਼ੀ ਆ ਉਹਨਾਂ ਤੇ ਬੰਦ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ ਛੇ ਵੱਲ ਤੇਰਾ ਅਧਿਕਾਰ ਦੇ ਵਿੱਚ ਕਿਸੇ ਕੋਰੀਆਂ ਦਵਾਈਆਂ ਹਾਂਜੀ ਰਤੀ ਸਾਨੂੰ ਨੂੰ 11:30 ਵਜੇ ਤਲਾਬ ਲਈ ਆ ਕੇ ਪ੍ਰਦੀਪ ਗੱਪੜ ਨੇ ਉਹ ਰਜਿੰਦਰ ਨਗਰ ਗਲੀ ਨੰਬਰ 99 ਵਿੱਚ ਰਹਿੰਦੇ ਨੇ ਉਹਨਾਂ ਦੇ ਘਰ ਕਿਸੇ ਦੋ ਦੋ ਜਣੇ ਦੇ ਵਿਰੁੱਧ ਨਹੀਂ ਮੌਕੇ ਤੇ ਗਏ ਉਹ ਤਾਂ ਸੀਸੀਟੀਵੀ ਫੋਟੋ ਤੋਂ ਪਤਾ ਲੱਗਾ ਵੀ ਦੋ ਮੌਜੂਦ ਆਏ ਨੇ ਮਉ ਮਤੇਸੀ ਨਾਲ ਉਹਨਾਂ ਨੇ ਦੇ ਘਰ ਵੱਲੋਂ ਇੱਕ ਫਰ ਕੀਤਾ ਤੇ ਇੱਕ ਫਰ ਕਰਕੇ ਤੇ ਉੱਥੋਂ ਭੱਜ ਗਏ ਅਸੀਂ ਮੁਕੱਦਮਾ ਰਜਿਸਟਰਡ ਕਰ ਦਿੱਤਾ ਕੈਵਰੇਜ ਘਾਲਿਆ ਰਹੇ ਤੇ 36 ਘਰ ਵੀ ਤੇ ਸਰਪਾਹ ਲੱਗਾ ਕਿ ਇਹਦੇ ਸੀ ਮਉ ਮਤੇਸੀ ਦੇ ਕਹਿੰਦੇ ਇੱਕ ਫਰ ਲੱਗ ਹਾਂ ਬੈਗ ਤੇ ਆਇਆ ਨਾ ਪਰ ਲੱਗਾ ਤਾਂ ਕਿ ਐਸੀ ਕਿਤੇ ਗੋਲੀ ਚਲਾਈ ਹੈ ਤੇ ਗੋਲੀ ਚਲਾ ਕੇ ਆਪਸ ਕਿੰਨੇ ਜਣੇ ਸੀ ਦੋ ਜਣੇ ਸਨ ਮੈਂ ਇੱਕ ਦੇਖਾਂ ਜਾ ਰਿਹਾ ਕਿ ਪਿੱਛੇ ਇਸ਼ਾਰਾ ਕੀਤਾ ਜਾਂ ਦੋ ਬੰਦੇ ਨਾਲ ਹੈ ਜਿਹੜੀ ਵੀਡੀਓ ਵਿੱਚ ਨਜ਼ਰ ਆ ਰਿਹਾ ਕਿ ਕਦੇ ਇਸ਼ਾਰਾ ਕਰਾਇਆ ਇਹ ਨਹੀਂ ਇਹੋ ਜੀ ਗੱਲ ਕੋਈ ਨਹੀਂ ਸਾਨੂੰ ਦੋ ਬੰਦੇ ਹੀ ਉਰਕੇ ਖੜੇ ਨੇ ਡਾਕਟਰ ਸਾਹਿਬ ਤੇ ਆ ਹੀ ਨੇ ਡਾਕਟਰ ਸਾਹਿਬ ਪਿੱਛੇ ਖੜਾ ਰਹਾ ਨਾ ਤੇ ਗੋਲੀ ਚਲਾ ਕੇ ਚਲੇ ਗਏ ਸਰ ਕੀ ਮੰਨਦਾ ਤੁਸੀਂ ਲੋੜਦਾ ਕਰਦਾ ਹੈ ਕਿ ਕੋਈ ਦੁਸ਼ਮਣ ਨਹੀਂ ਨਹੀਂ ਜੀ ਲੋੜਦਾ ਰਹਾ ਨਹੀਂ ਹੈ ਪ੍ਰਦੀਪ ਗੱਬਰ ਦੇ ਕਹਿਣ ਤੇ ਬਤਾਵਾ ਵੀ ਉਹਨੂੰ ਕਾਫੀ ਸਮੇ ਤੋਂ ਧਮਕੀਆਂ ਮਿਲ ਰਹੀਆਂ ਨੇ ਉਹ ਨਜ਼ਦੀਕਾਂ ਦੇਖਿਆ ਉਹਨੂੰ ਧਮਕੀਆਂ ਮਿਲ ਰਹੀਆਂ किस तरह दुश्मनी है भी है सियासी लीडर ने सियासी लीडर भी दुश्मन के हो जाए बाकी जो तरफतीश तो सामने आऊंगा